ਪੱਟੀ ਮੋੜ ਤੇ ਸ ਵੀਰੇ ਤੜਕਸਾਰ ਸੰਗਣੀ ਤੁਦਹੁਣ ਦੇ ਕਰਕੇ ਸੜਕੀ ਹਾਦਸਾ ਵਾਪਿਆ ਤੇ ਸੜਕ ਹਾਦਸਾ ਵਾਪਰਨ ਦੇ ਕਾਰਨ 6 ਦੇ ਕਰੀਬ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ ਅਤੇ ਰੇਤੇ ਦਾ ਭਰਿਆ ਟਰਾਲਾ ਵੀ ਪਲਟ ਗਿਆ ਇਸ ਬੰਦੇ ਜਾਣਕਾਰ ਦਿੰਦੇ ਹੋਏ ਥਾਣਾ ਸਦਰ ਪੱਟੀ ਮੋੜ ਦੇ ਏਐਸਆਈ ਮਲਕੀਤ ਸਿੰਘ ਨੇ ਦੱਸਿਆ ਕਿ ਤੜਕਸਾਰ ਸੰਗਣੀ ਤੁਦਹੁਣ ਕਰਕੇ ਕੋਟ ਬੁੱਢੇ ਵਾਲੀ ਸਾਈਡ ਤੋਂ ਇੱਕ ਟਿਪਰ ਰੇਤੇ ਦਾ ਭਰਿਆ ਹੋਇਆ ਸੀ ਤਾ ਇੱਕ ਗੱਡੀ ਉਸਦੇ ਨਾਲ ਜਾ ਟਕਰਾਈ ਹੈ ਜਿਸ ਕਾਰਨ ਇਹ ਟਿਪਰ ਪੋਲ ਦੇ ਉੱਪਰ ਹੀ ਪਲਟ ਗਿਆ ਅਤੇ ਟਿਪਰ ਪਲਟਣ ਕਾਰਨ ਜੋ ਗੱਡੀਆਂ ਤੁੰਦ ਦੇ ਵਿੱਚ ਆ ਰੀਆਂ ਸਨ ਇਹ ਇੱਕ ਦੂਜੇ ਦੇ ਵਿੱਚ ਵੱਜ ਗਈਆਂ ਨੇ ਪਰ ਗੜੀ ਮਤੇ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਪਰ ਗੱਡੀਆਂ ਦਾ ਕਾਫੀ ਨੁਕਸਾਨ ਹੋਇਆ ਫਿਲਹਾਲ ਪੁਲਿਸ ਦੇ ਵੱਲੋਂ ਰਸਤੇ ਨੂੰ ਸਾਫ਼ ਕਰ ਦਿੱਤਾ ਗਿਆ ਅਤੇ ਜਿਨ੍ਹਾਂ ਲੋਕਾਂ ਦੀਆਂ ਗੱਡੀਆਂ ਹਨ ਉਹ ਆਪਣੇ ਨਾਲ ਲੈ ਗਏ ਨੇ ਇਸ ਦੇ ਨਾਲ ਏਐਸਆਈ ਮਲਕੀਤ ਸਿੰਘ ਨੇ ਹੋਰ ਕੀ ਕੁਝ ਕੀਤਾ ਆਓ ਤੁਹਾਨੂੰ ਨਵੀਂ ਸੁਣਾਉਣੇ ਆ। ਜੀ ਨਾ ਬਾਜੀ ਆਪਣਾ ਰਮਨ ਜੀ ਕੀ ਮਾਮਲਾ ਸਰ ਜੀ ਟੈਕਸੀਡੈਂਟ ਹੋਇਆ? ਕੋਈ ਨਹੀਂ ਬਾਜੀ ਆਉਣਾ ਟਿਪਰ ਪਲਟਿਆ ਪਿਆ ਜੀ ਅਸੀਂ ਮਤਲਬ ਸਲੋ ਕਰ ਲਈ ਗੱਡੀ ਜਦੋਂ ਹੀ ਆਉਂਦੇ ਹਾਂ। ਤੇ ਕੋੜੁਕੇ ਵਾਲਾ ਇੱਕ ਉਹਦਾ ਮਗਰੋਂ ਆਇਆ ਨੇ ਸਿੱਧੀ ਵਿੱਚ ਲੈ ਕੇ ਮਾਰੀ ਇੱਕ ਗੱਡੀ ਹੋਰ ਹੀ ਉਹ ਚਲੇ ਗਈ ਆ। ਨੋਆ ਹਾਂ ਜੀ। ਇਹ ਧੁੰਦ ਦਾ ਕਰਕੇ ਹੀ ਸਾਰਾ? ਹਾਂ ਜੀ ਹਾਂ ਜੀ। ਵਿਜ਼ਿਬਿਲਟੀ ਕਿੰਨੀ ਕੁ ਦਿਖ ਰਹੀ ਹੈਗੀ ਸਰ? ਨੋਰਮਲ ਹੀ ਵਿਜ਼ਿਬਿਲਟੀ ਨਹੀਂ ਇੰਨੀ ਹੈਗੀ। ਤਾਂ ਜੇ ਟਰਾਂਸਪੋਰਟ ਪੰਜਾਬ ਸਰਕਾਰ ਵੱਲੋਂ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਨੇ ਪੰਜਾਬ ਆਪਣੇ ਆਪ ਨੂੰ ਫੋਲੋ ਕਰੀ। ਸਭ ਨੂੰ ਇਹ ਤੇ ਸਮਝਾਇਆ ਜਾਂਦਾ ਵੀ ਆਪਣੀ ਫੌਗ ਲਾਈਟ ਜਾਂ ਇੰਡੀਕੇਟਰ ਲਾ ਕੇ ਚੱਲੋ। ਹਾਂਜੀ ਹਾਂਜੀ। ਲਾਏ ਹੋਏ ਸੀ ਤੁਸੀਂ। ਭਾਈ ਸਾਰਾ ਕੋ ਲੱਗਾ ਆਇਆ ਸੀਗਾ। ਅੱਛਾ ਇਹ ਤਾਂ ਆਪਣੇ ਖਲੋਤੇ ਆਏ ਜੀ। ਅੱਛਾ। ਕੁੜਕੇ ਦੀ ਸਪੀਡ ਵੜੀ ਉਹਨੇ ਮਗਰੋਂ ਲਾ ਕੇ ਵਿੱਚ ਮਾਰਿਆ। ਕਿੰਨਾ ਕੁ ਨੁਕਸਾਨ ਆਇਆ ਜਿਹੜਾ? ਭਾਈ ਇਹ ਨੁਕਸਾਨ ਤੇ ਚਲੋ ਐ ਹੀ ਆ। ਛੱਟਪੇਟ। ਨਹੀਂ ਛੱਟਪੇਟ ਇਹਨਾਂ ਦੇ ਲੱਗੀ ਪੰਜੀ ਉਹਨਾਂ ਦੇ। ਕੀ ਲੱਗਦੇ ਨੇ ਤੁਹਾਡੇ? ਇਹ ਮੇਰੇ ਭਾਬੀ। ਅੱਛਾ ਤੁਹਾਡੀ ਭਾਬੀ। ਹਾਂਜੀ ਜੀ। ਹਾਂਜੀ ਕਿਨਾਂ ਜੀ ਤੁਹਾਡਾ ਜਸਪਾਲ ਸਿੰਘ ਪੋਲਰ ਤੇ ਆਈਦਾ ਐਕਸੀਡੈਂਟ ਦਾ ਕਾਰਨ ਕੀ ਦਾ ਇਹ ਧੁੰਦ ਦੇ ਕਾਰਨ ਕੋਈ ਕਾਰ ਓਵਰਟੇਕ ਕਰਦੇ ਹੀ ਕਿਸੇ ਨੂੰ ਤੇ ਉਦੋਂ ਟਿਪਰ ਆ ਰਿਹਾ ਸੀਗਾ ਉਹ ਟਿਪਰ ਕਾਰ ਨੂੰ ਬਚਾਉਂਦਾ ਹੋਇਆ ਉਹਨੇ ਜਦੋਂ ਜ਼ਬਰਦਸਤ ਬ੍ਰੇਕ ਮਾਰੀ ਐ ਤੇ ਉਹਦਾ ਐਕਸੀਡੈਂਟ ਹੋ ਗਿਆ ਤੇ ਪਰ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਗੱਡੀਆਂ ਕਾਫੀ ਵਜੀਆਂ ਕਿੰਨੀਆਂ ਗੱਡੀਆਂ ਦੀਆਂ ਵਜੀਆਂ ਸੁਣਨ ਚ 8-10 ਆਉਂਦੀਆਂ ਵਾ ਗੱਡੀਆਂ ਲੱਗੇ ਆ ਸਾਰੇ ਤੇ ਸਨਨ ਚਾਠ ਦਾਸ ਹੁੰਦੀਆਂ ਜਦੋਂ ਸਾਨੂੰ ਪਤਾ ਲੱਗਾ ਅਸੀਂ ਆ ਕੇ ਮਤਲਬ ਵੀ ਬਹੁਤ ਜ਼ਿਆਦਾ ਯਿਆਰ ਕੀਤੀ ਵੀ ਉਹ ਕਿਉਂਕਿ ਸਾਰੇ ਜਾਮ ਲੱਗ ਗਿਆ ਸੀ ਇਥੇ ਬੁਰੀ ਹਾਲਤ ਸੀ ਕਿ ਵੀ ਲੋਕਾਂ ਨੂੰ ਪਤਾ ਨਹੀਂ ਲੱਗਦਾ ਸਾਨੂੰ ਇਹ ਜਦੋਂ ਪਿੰਡ ਪਤਾ ਲੱਗਾ ਤੇ ਅਸੀਂ ਆਪਣੇ ਪਿੰਡ ਦੀ ਵੀ ਕੋਈ ਹੈਗੀ ਸ਼ਿਕਾਰ ਵਿੱਚ ਤੇ ਅਸੀਂ ਆਨ ਕੇ ਤੇ ਉਹ ਇਹੋ ਹੀ ਸਮਝਾਈ ਗਏ ਕਿ ਉਥਰੋਂ ਇੱਕ ਬੰਦਾ ਉਧਰ ਖਲਾਰਤਾ ਇੱਕ ਉਧਰ ਖਲਾਰਤਾ ਉਦੋਂ ਪ੍ਰਸ਼ਾਸਨ ਨੇ ਬਹੁਤ ਸਨਯੋਗ ਦਿੱਤਾ ਵੀ ਜਿਹੜਾ ਬਾਅਦ ਚ ਜਾਨੀ ਨੁਕਸਾਨ ਹੋਣ ਤੋਂ ਬਚਾ ਆਇਆ ਨੇ ਤੇ ਹੋਰ ਨੁਕਸਾਨ ਹੋ ਸਕਦਾ ਸੀ ਪਰ ਤੁੰਡ ਦੇ ਕਾਲ ਇੱਕ ਗੁਦੀ ਦੇ ਵਿੱਚ ਗੱਡੀਆਂ ਵੱਜੀ ਜੀ ਤੁੰਡ ਇਨੀ ਜਿਆਦੀ ਇਨੀ ਜਾਈ ਤੁਹਾਨੂੰ ਦੱਸੀ ਹੁਣ ਥੋੜਾ ਜਿਹਾ ਵਿਜ਼ਿਬਿਲਟੀ ਹੈਗੀ ਹੈ ਕਿ ਨਹੀਂ ਲੱਗਦਾ ਜੀ ਨਹੀਂ ਹੁਣ ਤਾਂ ਉਹ ਆਇਆ ਵਾ ਹੈਡ ਰਿਆ ਆਇਆ ਵਾ ਤੇ ਉਹ ਉਹਨੂੰ ਗੱਡੀਆਂ ਸਿੱਧੀ ਕਰਦੇ ਲੱਗੇ ਆ ਤੇ ਰਸਤਾ ਚਾਲੂ ਹੋ ਜਾਊਗਾ ਫਿਰ ਉਹ ਰਸਤਾ ਬੰਦ ਆ ਜੇ ਤੇ ਵਿਜ਼ਿਬਿਲਟੀ ਬਹੁਤ ਘੱਟ ਸੀ ਹਾਂਜੀ ਦਿਖਦਾ ਨਹੀਂ ਮਿਲਦਾ ਦਿਖਦਾ ਨਹੀਂ ਸੀ ਕੀ ਕਹਿਣਾ ਚਾਹੁੰਦੇ ਉਸ ਮੌਕੇ ਦੇ ਤਾਂ ਲੋਕਾਂ ਨੂੰ ਕੀ ਦੱਸਣਾ ਤੁਹਾਨੂੰ ਕਿ ਗੱਡੀਆਂ ਦੇ ਕੋਲ ਇਹੀ ਅਪੀਲ ਆ ਵੀ ਜਿਹਨੇ ਮੰਨ ਕੇ ਚੱਲੋ 1 ਘੰਟੇ ਦਾ ਪਹੁੰਚਣਾ ਵਾ ਉਹ ਅੱਧਾ ਘੰਟਾ ਪਹਿਲਾਂ ਘਰੋਂ ਤੁਰਪੇ ਤੇ ਆਪਦੀ ਸਪੀਡ ਜਿਹੜੀ ਸਲੋ ਰੱਖੇ ਕਿਉਂਕਿ ਜਦੋਂ ਹਰ ਇੱਕ ਬੰਦਾ ਅੱਜ ਕੱਲ੍ਹ ਵਿਆਹ ਸ਼ਦੀਆਂ ਵਿੱਚ ਚੱਲਣਦੇ ਆ ਤੇ ਪਰਿਵਾਰ ਨਾਲ ਹੁੰਦਾ ਵਾ ਤੇ ਜਦੋਂ ਘਰੋਂ ਚੱਲ ਪੈਂਦੇ ਆ ਅੱਧਾ ਘੰਟਾ ਪਹਿਲਾਂ ਚੱਲਣ ਤੇ ਸਲੋ ਜਾਣ ਤਾਂ ਕਿ ਜਾਨੇ ਨੁਕਸਾਨ ਨਾ ਕਿਸੇ ਦਾ ਕੋ ਹੋਵੇ ਭਾਈ ਜੀ ਕੀ ਨਾ ਜੀ ਆਪਣਾ ਨੰਨਾ ਐਸੇ ਮਲਕੀਸ਼ ਸਿੰਘ ਜੀ ਮੌਕੇ ਤੇ ਪਹੁੰਚੇ ਉਹਦਾ ਇੱਕ ਜਿਹੜਾ ਕਾਰ ਵਿੱਚ ਐਕਸੀਡੈਂਟ ਹੋਇਆ ਹਾਂ ਜੀ ਸਵੇਰੇ 7 ਵਜੇ ਦੇ ਕਰੀਬ ਤੁੰਨ ਹੀ ਜ਼ਿਆਦਾ ਡਿਗਪੀ ਜਾਕਦਾਂ ਤੇ ਟੇਪਰੀ ਜਿਹੜਾ ਕੋਟਬੁੱਡਾ ਸਾਈਡ ਤੋਂ ਆ ਰਿਹਾ ਸੀ ਇੱਕ ਕਾਰ ਹੀ ਫੌਜੀ ਸਾਹਿਬ ਛੁੱਟੀ ਚੱਲੇ ਸੀ ਉਹਨਾਂ ਟ੍ਰੇਨ ਚੜ੍ਹਨਾ ਛੁੱਟੀ ਕੱਟ ਕੇ ਜਾ ਰਿਹਾ ਸੀ ਉਹ ਆਪਸ ਵਿੱਚ ਜਿਹੜੀ ਕਾਰ ਐ ਉਹ ਟਿਪਰ ਦੇ ਅਗਲੇ ਹਿੱਸੇ ਨਾਲ ਵੱਜ ਗਈ ਤੇ ਉਹ ਟਿਪਰ ਦਾ ਹਿੱਸਾ ਜਿਹੜਾ ਟੁੱਟ ਗਿਆ ਟੁੱਟਣ ਕਾਰਨ ਟਿਪਰ ਜਿਹੜਾ ਪਲਟ ਗਿਆ ਉਸ ਤੋਂ ਬਾਅਦ ਗੱਡੀਆਂ ਰੁਗੀਆਂ ਹੀ ਉਹ ਰੁਕੀਆਂ ਗੱਡੀਆਂ ਆਪਸ ਵਿੱਚ ਇੱਕ ਦੂਜੇ ਦੇ ਨਾਰਮਲ ਟਕਰਾਅ ਜਾਣੀ ਨੁਕਸਾਨ ਤੋਂ ਬਚਾਓ ਕਿੰਨੀਆਂ ਗੱਡੀਆਂ ਇੱਕ ਦੂਜੇ ਦੇ ਵਿੱਚ ਸੀ ਸ਼੍ਰੀਮਨ ਸ਼ੇਖ ਹੋਣਗੀਆਂ ਆਖੀ ਗੱਲ ਉਹ ਪ੍ਰਸ਼ਾਸਨ ਵੱਲੋਂ ਜਿਹੜਾ ਹੁਣ ਜਿਹੜਾ ਹੁਣ ਰਸਤਾ ਖਾਲੀ ਪੋਖਾਲੀ ਕਰਾ ਕੇ ਜਿਹੜਾ ਜੀ ਟ੍ਰੈਫਿਕ ਚਾਲੂ ਕਰਾ ਰਹੇ ਆ ਖੁਸ਼ ਹੋ ਗਈ ਆ ਬਸ ਟੈਪਰ ਸਿੱਧਾ ਕਰਾ ਲੈ ਟ੍ਰੈਕ ਚਾਲੂ ਕਰਾ ਦੇ। ਬਿਲਕੁਲ ਦੇ ਦੇ ਜਿਹੜੇ ਸਫ਼ਰ ਕਰਦੇ ਨੇ ਬਾਹਰ ਚੱਲ ਕੇ ਉਹਨਾਂ ਨੂੰ ਕੀ ਪੀਕ ਉਹਨਾਂ ਚਾਹੀਦਾ ਇਹ ਆਪਣੀ ਨਿਗਾਹ ਨਾਲ ਜਾਣ ਅਗਲੀ ਗੱਡੀ ਦੀ ਜਜਮੈਂਟ ਦੇ ਨਾਲ ਨਾ ਜਾਣ ਆਪਣੀ ਗੁੱਧ ਦੇ ਨਾਲ ਜਾਣ ਵੀ ਮੈਂ ਆਪਣੀ ਸਹੀ ਜਾ ਰਿਹਾ ਅਗਲੇ ਡਰਾਈਵਰ ਨੂੰ ਨਾ ਵੇਖਣ ਆਪਣੀ ਸਹੀ ਵੇਖ ਕੇ ਤੇ ਆਪਣਾ ਸਫ਼ਰ ਕਰ। ਬਾਕੀ ਜਿਹੜੇ ਵੀ ਸਫ਼ਰ ਕਰਦੇ ਨੇ ਕੋਸ਼ਿਸ਼ ਕਰਨੀ ਫਾਰਵਰਡ ਪਹਿਲਾਂ ਇਹਨਾਂ ਦੀ ਗੱਡੀ ਹੋਵੇ ਤੇ ਇੰਡੀਕੇਟਰ ਜ਼ਰੂਰ ਲੱਗੇ ਹੋਣ। ਆਪਣੀ ਜਜਮੈਂਟ ਨਾਲ ਚੱਲਣ। ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ